ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਿਓ ਜੀ, ਘਰ ਦਾ ਟਰੈਕਟਰ ਸਟਾਰਟ ਆਪਾਂ ਨੇ ਮਿੱਲ ਨੂੰ ਜਾਣੇ ਵਾਸਤੇ। ਟਰਾਲੀ ਕੱਢੀ ਵੀ ਆਪਣੀ ਰਾਤ ਕੀ ਖੇਤ ਭਾਈ, ਉੱਥੇ ਮਿਲਦੇ ਆ ਟਰਾਲੀ 'ਤੇ ਜਾ ਕੇ। ਲਿਓ ਜੀ, ਪਹੁੰਚ ਗਏ ਆਪਾਂ ਟਰਾਲੀ 'ਪਾ। ਉਰੇ ਕੱਢ ਕੇ ਤੇ ਰਾਤ ਇਹ ਥੱਲੇ ਨੂੰ ਰਸਤਾ ਚੱਲਦਾ ਆ, ਮਤਲਬ ਕੱਟੇ ਚਲਾ ਬਈ ਰਸਤਾ ਉਹ, ਇੰਨਾ ਚੱਲਦਾ ਨਹੀਂ। ਲਾ ਕੇ ਮੂਹਰੇ ਪੱਤੀ ਕੱਟੇ ਲਾਤੀ ਦੀ, ਪਿੱਛੇ ਗੇਰਤੀ ਦੀ ਪੱਤੀ। ਆ ਰਿਹਾ ਡਰਾਈਵਰ ਆਪਣਾ ਟਰੈਕਟਰ ਲੈ ਕੇ, ਪਵਾ ਕੇ ਤੋਰਿਆ ਵਿਚਾਰੇ ਨੂੰ। ਲਿਓ ਬਾਈ, ਬਾਬੇ ਕਿਰਪਾ ਗੱਲ ਤੋਰ ਤੇ ਟਰਾਲੀ ਆਪਾਂ ਨੇ। ਲਿਓ ਜੀ, ਬਾਬੇ ਦੁੱਧਾਧਾਰੀ ਕੀ ਕਿਰਪਾ ਗੱਲ ਤੋਰ ਤੇ ਟਰਾਲੀ ਪਹਿਲੀ ਆਪਾਂ ਨੇ। ਆਪਾਂ ਨੂੰ ਬਾਈ ਕੰਮ ਤਾਂ ਆਪਾਂ ਨੇ ਡਰਾਈਵਰ ਭੇਜਿਆ ਨਹੀਂ, ਮੈਂ ਆਪ ਜਹਾਂ ਲੈ ਕੇ। ਆਪਾਂ ਨੂੰ ਅੱਜ ਦੋ ਤਿੰਨ ਕੰਮ ਹੈ, ਕਿਉਂ ਰਸ਼ ਘੱਟ ਹੈ ਮਿੱਲ ਮ, ਟਰਾਲੀਆਂ ਹੋ ਰਹੀਆਂ ਗੈਰੀ ਗੈਲ ਬੇਲੀਆਂ ਵੀ ਬਾਈ ਫਿਰ ਸ਼ਾਮ ਤੱਕ ਬੇਲੀ ਕਰਾ ਕੇ ਲਿਆਵੇਗਾ। ਲਿਓ ਜੀ, ਗੁਰੂ ਘਰ ਲਵਾਤੀ ਆਪਾਂ ਨੇ ਹਾਜ਼ਰੀ, ਵੀ ਚਲੇਂਗੇ ਅੱਗੇ ਆਪਣਾ ਕੰਮਕਾਰ ਕਰਦੇ ਆ ਸੈੱਟ। ਬਾਬਾ ਨਾਨਕ ਆਪਣੀ ਕਿਰਪਾ ਬਣਾਈ ਰੱਖੇ। ਠੀਕ ਹੈ ਜੀ, ਮਿਲਦੇ ਆ ਵੀਡੀਓ ਮਾ ਅੱਗੇ। ਲਿਓ ਜੀ, ਪਹੁੰਚ ਗਏ ਆਪਾਂ। ਇੱਕੀ ਨੰਬਰ ਨਟ ਹੈ। ਟਰਾਲੀ ਲੈ ਕੇ ਜੈ ਕਲੀ ਦੁਕਾਨ ਪਰ, ਟਾਇਰਾਂ ਕੇ ਪਾਸੇ ਕਰਾਂਗੇ ਉੱਧਰ ਉੱਧਰ, ਟੱਪੇ ਲੱਗੇ ਟਾਇਰਾਂ ਮਾ ਪੈਣ। ਅੰਦਰ ਵਾਲੇ ਬਾਹਰ ਜਾਏਂਗੇ, ਬਾਹਰ ਵਾਲੇ ਅੰਦਰ ਆਵੇਂਗੇ, ਹਨਾ। ਟੱਚਿੰਗ ਜੀ ਕਰਾਈ ਟਰਾਲੀ ਕੀ। ਰਾੜਾਂ ਗੱਲ ਘੁਲੀ ਜਾਈ ਰਹਿੰਦੇ ਹਨਾ, ਆਸਾਨ ਹੋ ਗਿਆ ਕੰਮ ਬਹੁਤ।
ਪ੍ਰੈਸ਼ਰ ਪਰ ਉਹ ਜੇ ਜਿਹੜੀ ਚੀਜ਼ ਹੱਥਾਂ ਨਾਲ ਕੱਸਣੀ
ਹੱਥਾਂ ਨਾਲ ਮਾੜੀ ਮੋਟੀ ਗੇੜਾ ਖਾ ਬਈ ਉਹ ਲਾਈ।
ਗੰਨ ਲਾ ਕੇ।
ਹੈ।
ਗੰਨ ਲਾ ਕੇ।
ਹਾਂ।
ਦੇਖ ਲੈ, ਆਹ ਪਈ ਲੰਮੀ ਰਾੜਾਂ।
ਸਾਰੀ ਦਿਹਾੜੀ ਦਾ ਕੰਮ ਦਾ ਜਿਹੜਾ ਅੱਧੇ ਘੰਟੇ ਮੇ ਹੋ ਜਾਏਗਾ।
ਕਈ ਵਾਰੀ ਗਾਹਕ ਨੂੰ ਫੜਨੀ ਪੈ ਜਾਂਦੀ ਰਾਡ।
ਲੀਡਰ ਰੱਖਦੇ ਅੰਦਰ ਇਹ ਖੋਲ ਕੇ ਉਰੇ ਆਪਾਂ ਨੇ। ਟਰੈਕਟਰ ਲੱਗ ਲੱਗਿਆ ਵਾ ਆਪਣਾ ਅੰਦਰ। ਅੱਠ ਸੌ ਪਚਵੰਜਾ ਅੱਗੇ ਲੱਗੇ ਅੱਜ ਦਾਣਾ ਦੂਣਾ ਕਰਾਣ। ਹੋਰ ਛੋਟੂ ਕਿਵੇਂ ਹੈ? ਠੀਕ ਹੈ। ਬਾਕੀ ਟਰਾਲੀ ਲਦੇਗੀ ਉਹ ਟਾਇਰ ਟੂਰ ਘੁਮਾ ਦੇ ਆਪਾਂ ਨੇ ਇਸਕੇ ਹਵਾ ਕਰਾ ਦੀ। ਇੱਕ ਸੌ ਸੱਠ ਸੱਠ ਪਾਉਂਡ ਆ ਜਿਮਾ ਗੋਡੇ ਕਸੇਂਗੇ ਕਿ ਕੱਲ ਨੂੰ ਪੱਤੀਆਂ ਪੁੱਤੀਆਂ। ਪਹੁੰਚ ਗਏ ਤੇ ਬਈ ਘਨੌਰ ਆਪਾਂ। ਪੈਪ ਲਿਆ ਆਪਾਂ ਨੇ ਸਵਾ ਇੰਚੀ ਗਿਆਰਾਂ ਕਿਲੋ ਕੀ ਲੈਂਥ ਮਾ। ਪੌੜੀ ਬਣਵਾਵੇਂਗੇ ਲੰਬੀ ਗੰਨੇ ਵਾਸਤੇ। ਜਿਹੜੀ ਪਹਿਲਾਂ ਪੌੜੀ ਆਪਣੀ ਉਸਮਾ ਨਾ ਡੰਡੇ ਛਿੱਦੇ ਆ, ਲੇਬਰ ਥੋੜੀ ਜਿਹੀ ਤੰਗ ਹੋਆ ਵੀ ਆਪਾਂ ਨੌ ਨੌ ਇੰਚ ਪਾ ਲਵਾ ਕੇ ਡੰਡੇ ਪੌੜੀ ਬਣਵਾਵੇਂਗੇ ਦਸ ਕੁ ਫੁੱਟ ਲੰਬੀ। ਛੋਟੀ ਹੈ ਆਪਣੇ ਕੋਲ ਛੋਟੀ, ਸੱਤ ਫੁੱਟ ਕਰ ਦਿਓ ਜੀ। ਇਹ ਟੋਟਾ ਕੈ ਫੁੱਟ ਕਾ ਆਇਓ? ਇੱਕ ਇੰਚੀ ਹੋ ਗਈ ਉਹ ਗੰਡਾਸਿਆਂ ਵਾਸਤੇ। ਮੈਂ ਗੰਡਾਸੇ ਲਵਾਵੇਂਗੇ ਦੋ। ਕਰਿਓ ਜੀ ਵਜਨ। ਉਹ ਕਾਲਾ ਪੈਪ ਹੌਲਾ ਤਾਂ ਉਹ ਆਪਾਂ ਨੇ ਵਾਪਸ ਕਰ ਦਿਆ। ਜਿੱਥੇ ਲਿਆਣਾ ਆ ਗਿਆ ਇੱਥੇ ਲੱਗੇ। ਦੋ ਹੋ ਗਏ ਛੋਟੇ ਤਿਆਰ ਹਥਿਆਰ, ਇੱਕ ਬੜਾ। ਦੇਖ ਗੰਨਾ ਕਿਆ ਕਿਲੋ ਇਹ ਗਰਦਨ ਵੱਢ ਲਏ, ਪਰ ਭੁਗਤਣੀ ਔਖੀ ਹੈ।
ਜਿਹੜੇ ਮਿਸਤਰੀ ਨੇ ਬਣਾਓ ਇਸਕਾ ਵੀ ਨਾਂ ਆਵੇਗਾ ਵਿੱਚ,
ਹਾਂ ਵੀ ਮਿਸਤਰੀ ਨੇ
ਕਿਹੜੇ ਨੇ ਬਣਾ ਕੇ ਦਿੱਤਾ ਨੇ।
ਇਸ ਤਰ੍ਹਾਂ ਹੋਏ ਕਰਾਂਦੇ ਪਹਿਲਾਂ ਗੰਡਾਸੇ ਰੱਖੇ ਵੇ ਮੋਢੇ ਹੋਰ ਹਨਾ।
ਕਾਕੂ ਰੱਖੇ ਜਿਹੜਾ ਇੱਕ ਨਾ
ਗੰਡਾਸਾ ਜੱਟ ਗਾ।
ਐ ਮੇਰੇ ਜਰੇ ਦਾ ਭੈਣ ਇਹੋ ਜਿਹਾ ਕਰਿਆ ਵਾ।
ਅੱਛਾ ਜੀ,
ਹੂੰ।
ਚਲੋ ਲੈ ਬਾਈ ਰੱਖ। ਬਣ ਰਿਹਾ ਦਾਣਾ, ਲੇਟੀ ਰਹਿ ਗਈ ਬਸ ਆਪਣੀ। ਦਾਣਾ ਬਣ ਗਿਆ, ਕੁਛ ਮਾਲ ਹੋ ਗਿਆ ਲੋਡ ਆਪਣਾ ਟਰਾਲੀ ਮਾ। ਪੂਰਾ ਇਹਨੂੰ ਪਾਈ ਜਹਾਨ ਮਾ ਹਨਾ। ਜੋ ਐਲੀਵੇਟਰ ਗਿਆ ਲੋ ਚੱਕੀ ਮਾ, ਚੱਕੀ ਮਾ ਤੇ ਤਿਆਰ ਹੋ ਗਿਆ ਉਹ ਇਸ ਮਾਰਿਆ ਜੋ ਆ ਗਿਆ। ਪੂਰਾ ਵਜਨ ਹੋ ਗਿਆ ਕੰਡੇ ਪਰ ਟਰਾਲੀ ਮਾ ਹਨਾ। ਠੀਕ ਹੈ।
ਰਹਿ ਗਿਆ ਬਾਈ ਬਸ ਪੰਦਰਾਂ ਵੀਹ ਮਿੰਟ ਦਾ ਕੰਮ, ਚਲਾਂ ਫਿਰ ਪਿੰਡ ਨੂੰ। ਲਿਓ ਜੀ, ਆ ਗਿਆ ਆਪਣਾ ਟਰੈਕਟਰ ਟਰਾਲੀ ਖਾਲੀ ਹੋ ਕੇ ਮਿੱਲ ਤੇ। ਦੋ ਸੌ ਤਰਤਾਲੀ ਕੁਇੰਟਲ ਗੰਨਾ ਉਤਰਿਆ ਆਪਣਾ ਪਹਿਲੇ ਗੇੜੇ ਮਾ। ਆ ਗਿਆ ਟਰੈਕਟਰ ਟਰਾਲੀ ਆਪਣਾ, ਅੱਧਾ ਕੁ ਘੰਟਾ ਹੋ ਗਿਆ ਇਹਨੂੰ। ਦੋ ਸੌ ਤਿੰਨ ਸੌ ਪੰਦਰਾਂ ਕੁਇੰਟਲ ਟੋਟਲ ਹੋਇਆ, ਉਣੱਤਰ ਸੱਠ ਟਰੈਕਟਰ ਟਰਾਲੀ ਹੋਇਆ। ਬਾਕੀ ਦੋ ਕੁਇੰਟਲ ਚਾਲੀ ਕਿਲੋ ਕੀ ਕਾਟ ਲੱਗੀ ਹੈ। ਕੱਟ ਕਟਾ ਕੇ ਦੋ ਦੋ ਸੌ ਤਰਤਾਲੀ ਕੁਇੰਟਲ ਗੰਨਾ ਹੋ ਗਿਆ ਆਪਣਾ ਪਹਿਲੇ ਚੱਕਰ ਮਾ। ਠੀਕ ਹੈ ਬਾਈ, ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ ਸਾਰਿਆਂ ਦਾ। ਸਾਰਿਆਂ ਨੂੰ ਬਾਈ ਸਤਿ ਸ਼੍ਰੀ ਅਕਾਲ, ਬਣੇ ਰਹੇ ਕਰੋ ਆਪਣੀ ਵੀਡੀਓ ਗੱਲ ਜੀ। ਓਕੇ ਜੀ, ਬਾਏ ਬਾਏ।